ਲਿਖਦਾ ਇਹਦੇ 'ਚ ਮੈਨੂੰ ਪਤਾ ਲੱਗਿਆ ਅੰਦਰੋਂ ਥੋੜਾ ਹੌਲੀ ਹੌਲੀ ਜੇ ਕਹਿੰਦੇ ਸੋਚਿਆ ਬਈ ਯਾਰ ਦੋ ਫਿਲਮਾਂ 'ਚ ਸੋਹੀ ਹੈਗਾ ਸੀ ਤੇ ਇਹਦੇ 'ਚ ਜੇ ਸੋਹੀ ਨਾ ਹੋਵੇ ਚੰਗਾ ਜਿਹਾ ਨਹੀਂ ਲੱਗਣਾ, ਦੋ ਚਾਰ ਸੀਨ ਲਿਖ ਲੈਂਦੇ ਆ। ਦੋ ਚਾਰ ਸੀਨ ਲਿਖਦੇ ਲਿਖਦੇ ਐਡਾ ਸੋਹਣਾ ਰੋਲ ਲਿਖਤਾ ਓਏ।
ਭਾਜੀ ਮੈਂ ਦੱਸਦਾ ਐਕਚੁਅਲੀ ਕੀ ਆ, ਜਿਵੇਂ ਉਧਰ ਭੰਗੂ ਮੈਮ ਦੇ ਖੁਫੀਆ ਬੰਦੇ ਸੀਗੇ ਸੈੱਟ ਤੇ, ਉਵੇਂ ਹੀ ਤੁਹਾਡੇ ਬੰਦੇ ਵੀ ਖੁਫੀਆ ਸੀਗੇ ਸੈੱਟ ਤੇ, ਉਹ ਪ੍ਰਿੰਸ ਕਮਲਜੀਤ, ਹਰਦੀਪ, ਹਨਾ, ਇਹ ਸਾਰੇ। ਹੁਣ ਜਦੋਂ ਹਲੇ ਫਿਲਮ ਦਾ ਪਲਾਟ ਹੀ ਲਿਖ ਹੋਇਆ ਸੀ, ਹਲੇ ਕਹਾਣੀ ਲਿਖ ਹੋਈ ਸੀ, ਹਲੇ ਉਹ ਵੀ ਮੋਟੀ ਮੋਟੀ ਜਿਹਨੂੰ ਕਹਿੰਦੇ ਆ, ਪੂਰੀ ਨਹੀਂ ਸੀ ਲਿਖ ਹੋਈ, ਇਹ ਉਦੋਂ ਹੀ ਦੱਸਣ ਲੱਗ ਗਏ ਅੱਗੇ ਖਬਰਾਂ ਵੀ ਸੋਹੀ ਸਾਹਿਬ ਤੁਹਾਡਾ ਰੋਲ ਲਿਖ ਲਿਆ, ਸ਼ਾਇਦ ਛੋਟਾ ਲੱਗਦਾ ਹੈ, ਸ਼ਾਇਦ ਐਂ ਲੱਗਦਾ ਹੈ। ਫਿਰ ਜਦੋਂ ਸੋਹੀ ਸਾਹਿਬ ਸੈੱਟ ਤੇ ਆਏ, ਮੈਨੂੰ ਕਹਿੰਦੇ ਰੋਲ ਤਾਂ ਮੇਰਾ ਕਾਫੀ ਬੜਾ ਲੱਗਦਾ, ਇਹ ਸਾਲੇ ਛੋਟਾ ਕਹੀ ਜਾਂਦੇ ਜੀ। ਮੈਂ ਕਿਹਾ ਨਹੀਂ ਜੀ, ਰੋਲ ਛੋਟਾ ਨਹੀਂ ਹੈ, ਐਕਚੁਅਲੀ ਉਹ ਜਦੋਂ ਕਹਾਣੀ ਉਹ ਕੱਚੀ ਸੀ ਉਸ ਟਾਈਮ ਹੀ ਖਬਰਾਂ ਪਹੁੰਚਾਤੀਆਂ ਉਹਨਾਂ ਨੇ।
ਉਹ ਪਹੁੰਚਾਤੀਆਂ ਹੋਣਗੀਆਂ ਮੇਰੇ ਕੋਲੇ। ਪਰ ਮੈਨੂੰ ਜਦੋਂ ਫਾਈਨਲੀ ਮੇਰੇ ਕੋਲੇ ਇਹ ਆਹ ਕਰੈਕਟਰ ਖੇਡਣ ਨੂੰ ਮਿਲਿਆ, ਪਿੰਡਾਂ ਵਾਲੇ ਜਿਹੜੇ ਮੇਰੇ ਪਿੰਡ ਦੇ ਬੰਦੇ, ਮੈਂ ਹੁਣ ਅੱਜ ਕੱਲ੍ਹ ਪਿੰਡ ਰਹਿਣ ਲੱਗ ਗਿਆ, ਉਹ ਅਰਦਾਸ ਨੂੰ ਯਾਦ ਕਰਦੇ ਨੇ, ਯਾਰ ਪਰਮਜੀਤ ਤੂੰ ਉਹ ਰੋਲ ਐਡਾ ਵਧੀਆ ਤਾਂ ਖੇਡ ਗਿਆ ਵੀ ਤੂੰ ਪਿੰਡਾਂ ਦਾ ਜੰਮ ਪਲ ਹੈ। ਇਹ ਮੈਂ ਕਿਹਾ ਫਿਰ ਇਹ ਤਾਂ ਰਾਈਟਰ ਡਾਇਰੈਕਟਰ ਉਹਨਾਂ ਦੀ ਅੱਖ ਸੀ ਕਿ ਨਹੀਂ ਵੀ ਆਹ ਜੱਟ ਵਾਲਾ ਰੋਲ ਤਾਂ ਜੱਟ ਤੋਂ ਹੀ ਕਰਾਉਂਦੇ ਆ, ਜਿਹਦੇ ਸੁਭਾਅ 'ਚ ਥੋੜ੍ਹਾ ਜਿਹਾ ਉਹ ਕੁਛ ਮੈਨੂੰ ਅਕਸਰ ਕਿਹਾ ਜਾਂਦਾ ਕਿ ਤੂੰ ਅੜਬ ਲੱਗਦਾ ਹੈ, ਫਿਲਮਾਂ ਤੋਂ ਲੋਕਾਂ 'ਚ ਪ੍ਰਭਾਵ ਬਣ ਜਾਂਦਾ ਹੈ। ਪਰ ਸੈਕਿੰਡ ਅਰਦਾਸ 'ਚ, ਪਹਿਲੀ 'ਚ ਵੀ ਲੋਕਾਂ ਨੂੰ ਰੁਆਇਆ ਵੀ, ਸੈਕਿੰਡ 'ਚ ਫਿਰ ਲੋਕਾਂ ਨੂੰ ਰੁਆਇਆ ਦੁਖੀ। ਅੱਛਾ ਸੈਕਿੰਡ 'ਚ ਹੋਰ ਕਮਾਲ ਹੀ ਕਰਕੇ ਜੱਟ ਨੂੰ ਪੰਡਤ ਦਾ ਰੋਲ ਦਿੱਤਾ। ਮੈਨੂੰ ਮੰਤਰ ਪੜ੍ਹਨੇ ਆਉਣ ਨਾ, ਮੰਤਰ ਜਦੋਂ ਔਖਾ ਸਮਾਂ ਹੁੰਦਾ ਨਾ ਬੰਦੇ ਦੇ, ਪੰਡਤਾਂ ਪੁੰਡਤਾਂ ਕੋਲ ਜਾਂਦਾ ਜੰਤਰੀਆਂ ਲੈ ਕੇ, ਉਹ ਮੈਨੂੰ ਇੱਕ ਸੂਰਜ ਦੇਵਤਾ ਦਾ ਇੱਕ ਮੰਤਰ ਯਾਦ ਸੀ ਥੋੜ੍ਹਾ ਜਿਹਾ, ਮੈਂ ਉਹ ਪੜ੍ਹਤਾ, ਇਹ ਸੂਰਜ ਸੋ ਤੇਜੋ ਰਸੇ ਜਗਤਪਤੀ ਅਨੁਕੰਪੈ ਮਹਾਂ ਦੇ ਵਿਗਿਆਨ ਮਰਦੇ ਵਕਰ। ਲੋਕ ਕਹਿਣ ਯਾਰ ਤਾਂ ਇਹ ਤਾਂ ਕਿਆ ਬਾਤ ਹੈ, ਸੋਹੀ ਸਾਹਿਬ ਹੈਂ ਜੱਟ ਬੰਦਾ ਯਾਰ ਮੰਤਰ ਪੜ੍ਹੀ ਜਾਂਦਾ ਹੈ। ਤੇ ਉਹ ਕੰਮ ਆ ਗਏ ਸਟਰਗਲ ਵੇਲੇ ਦੇ। ਸਟਰਗਲ 'ਚ ਬੰਦਾ ਕੋਈ ਪੰਡਤ ਨਹੀਂ ਛੱਡਦਾ, ਕੋਈ ਅੰਗੂਠੀਆਂ ਪਵਾਉਣ ਵਾਲਾ ਨਹੀਂ ਛੱਡਦਾ ਵੀ ਯਾਰ ਰੱਬਾ ਕਾਮਯਾਬ ਕਰ ਯਾਰ ਕਿਸੇ ਪਾਸਿਓਂ। ਹੈਂ। ਔਰ ਮੈਂ ਤਾਂ ਧੱਕੇ ਹੀ ਬਹੁਤ ਖਾਧੇ ਨੇ, ਮੈਂ ਬਹੁਤ ਅਰਦਾਸਾਂ ਬਹੁਤ ਕਰਦਾ ਸੀਗਾ, ਤੇ ਅਰਦਾਸ ਮੇਰੀ ਅਰਦਾਸ ਫਿਲਮ ਤੋਂ ਹੀ ਸੁਣੀ ਗਈ।
ਵਾਹ ਜੀ ਵਾਹ।
ਉਸ ਤੋਂ ਬਾਅਦ ਫਿਰ ਤਾਂ ਪਿੱਛੇ ਮੁੜ ਕੇ ਦੇਖਿਆ ਨਹੀਂ, ਦੇ ਦਨਾਦਨ ਬਹੁਤ ਕੰਮ ਇੰਡਸਟਰੀ 'ਚ ਬਹੁਤ ਆ। ਹੁਣ ਫਿਰ ਤੁਹਾਡੇ ਸਾਹਮਣੇ ਅਰਦਾਸ ਕਰਕੇ ਬੈਠਾ।
ਹਾਂ।
ਇਹੀ ਪਿਆਰ ਹੈ।
ਇੰਨਾ ਫਖਰ ਹੈ ਗਿੱਪੀ ਬਾਈ ਲਿਖਦਾ। ਇਹਦੇ 'ਚ ਮੈਨੂੰ ਪਤਾ ਲੱਗਿਆ ਅੰਦਰੋਂ ਥੋੜਾ ਹੌਲੀ ਹੌਲੀ ਜੇ ਕਹਿੰਦੇ ਸੋਚਿਆ ਬਈ ਯਾਰ ਦੋ ਫਿਲਮਾਂ 'ਚ ਸੋਹੀ ਹੈਗਾ ਸੀ ਤੇ ਇਹਦੇ 'ਚ ਜੇ ਸੋਹੀ ਨਾ ਹੋਏ ਚੰਗਾ ਜਿਹਾ ਨਹੀਂ ਲੱਗਣਾ, ਦੋ ਤਿੰਨ ਦੋ ਚਾਰ ਸੀਨ ਲਿਖ ਲੈਂਦੇ ਆ। ਦੋ ਚਾਰ ਸੀਨ ਲਿਖਦੇ ਲਿਖਦੇ ਐਡਾ ਸੋਹਣਾ ਰੋਲ ਲਿਖਤਾ ਓਏ।
ਭਾਜੀ ਮੈਂ ਦੱਸਦਾ ਐਕਚੁਅਲੀ ਕੀ ਆ, ਜਿਵੇਂ ਉਧਰ ਭੰਗੂ ਮੈਮ ਦੇ ਖੁਫੀਆ ਬੰਦੇ ਸੀਗੇ ਸੈੱਟ ਤੇ, ਉਵੇਂ ਹੀ ਤੁਹਾਡੇ ਬੰਦੇ ਵੀ ਖੁਫੀਆ ਸੀਗੇ ਸੈੱਟ ਤੇ, ਉਹ ਪ੍ਰਿੰਸ ਕਮਲਜੀਤ, ਹਰਦੀਪ, ਹਨਾ, ਇਹ ਸਾਰੇ। ਹੁਣ ਜਦੋਂ ਹਲੇ ਫਿਲਮ ਦਾ ਪਲਾਟ ਹੀ ਲਿਖ ਹੋਇਆ ਸੀ, ਹਲੇ ਕਹਾਣੀ ਲਿਖ ਹੋਈ ਸੀ, ਹਲੇ ਉਹ ਵੀ ਮੋਟੀ ਮੋਟੀ ਜਿਹਨੂੰ ਕਹਿੰਦੇ ਆ, ਪੂਰੀ ਨਹੀਂ ਸੀ ਲਿਖ ਹੋਈ, ਇਹ ਉਦੋਂ ਹੀ ਦੱਸਣ ਲੱਗੇ ਅੱਗੇ ਖਬਰਾਂ ਵੀ ਸੋਹੀ ਸਾਹਿਬ ਤੁਹਾਡਾ ਰੋਲ ਲਿਖ ਲਿਆ, ਸ਼ਾਇਦ ਛੋਟਾ ਲੱਗਦਾ ਹੈ, ਸ਼ਾਇਦ ਐਂ ਲੱਗਦਾ ਹੈ। ਫਿਰ ਜਦੋਂ ਸੋਹੀ ਸਾਹਿਬ ਸੈੱਟ ਤੇ ਆਏ, ਮੈਨੂੰ ਕਹਿੰਦੇ ਰੋਲ ਤਾਂ ਮੇਰਾ ਕਾਫੀ ਬੜਾ ਲੱਗਦਾ, ਇਹ ਸਾਲੇ ਛੋਟਾ ਕਹੀ ਜਾਂਦੇ ਜੀ। ਮੈਂ ਕਿਹਾ ਨਹੀਂ ਜੀ, ਰੋਲ ਛੋਟਾ ਨਹੀਂ ਹੈ, ਐਕਚੁਅਲੀ ਉਹ ਜਦੋਂ ਕਹਾਣੀ ਉਹ ਕੱਚੀ ਸੀ ਉਸ ਟਾਈਮ ਹੀ ਖਬਰਾਂ ਪਹੁੰਚਾਤੀਆਂ ਉਹਨਾਂ ਨੇ। ਹੁਣ ਮੈਂ
ਉਹ ਪਹੁੰਚਾਤੀਆਂ ਹੋਣਗੀਆਂ ਮੇਰੇ ਕੋਲੇ, ਪਰ ਮੈਨੂੰ ਜਦੋਂ ਫਾਈਨਲੀ ਮੇਰੇ ਕੋਲੇ ਇਹ ਆਹ ਕਰੈਕਟਰ ਖੇਡਣ ਨੂੰ ਮਿਲਿਆ, ਮੇਰੀ ਰੂਹ ਅੰਬਰਾਂ ਤੱਕ ਰੋਈ।
ਓਏ ਹੋਏ।
ਐਡਾ ਸੋਹਣਾ ਕਰੈਕਟਰ, ਇੰਨਾ ਟਫ ਕਰੈਕਟਰ। ਪਰ ਬੰਦੇ ਕਹਿੰਦੇ ਵੀ ਤੁਹਾਨੂੰ ਕਿਹੜਾ ਰੋਲ ਖੇਡਣਾ ਔਖਾ ਲੱਗਦਾ ਹੈ? ਮੈਂ ਕਿਹਾ ਮੈਨੂੰ ਕੋਈ ਵੀ ਨਹੀਂ ਔਖਾ ਲੱਗਦਾ, ਪਰ ਟ੍ਰੈਜੇਡੀ ਖੇਡਣੀ ਮੈਨੂੰ ਸੌਖੀ ਲੱਗਦੀ ਹੈ। ਉਹ ਜਿਹੜੀਆਂ ਰੂਹ ਦੀਆਂ ਗੱਲਾਂ ਕਰਨੀਆਂ ਨੇ, ਅੰਦਰੋਂ ਵਿੰਨੇ ਜਾਣ ਦੀਆਂ ਗੱਲਾਂ ਕਰਨੀਆਂ ਨੇ, ਉਹ ਕਰਨ ਤੋਂ ਬਾਅਦ ਜਿਹੜਾ ਸੁੱਖ ਮਿਲਦਾ ਨਾ ਤੁਹਾਨੂੰ, ਤੁਸੀਂ ਬਹੁਤ ਸਮੇਂ ਲਈ ਸਾਰੇ ਦੁੱਖਾਂ ਤੇ ਝਾੜੂ ਫੇਰ ਦਿੰਦੇ ਹੋ, ਸਾਰਿਆਂ ਤੇ ਰੋ ਕੇ, ਲੋਕਾਂ ਨੂੰ ਰਵਾ ਕੇ ਵੀ। ਕਾਮੇਡੀ ਲੋਕ ਹੱਸਦੇ ਨੇ, ਇੱਥੇ ਰੋ ਕੇ ਲੋਕ ਖੁਸ਼ ਹੋ ਜਾਂਦੇ ਨੇ। ਆਹ ਸਿਨੇਮੇ 'ਚ ਜਿਹੜਾ ਗਿੱਪੀ ਸਾਹਿਬ ਨੇ ਅਰਦਾਸ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਨਾ, ਇਹ ਬਹੁਤ ਬਹੁਤ ਕਮਾਲ ਦੀ ਚੀਜ਼ ਹੈ। ਇਹ ਤੋਂ ਬਾਅਦ ਬੰਦਾ ਆਪਣੇ ਦੁੱਖ ਅੱਖਾਂ ਥਾਣੀ ਡੋਲ ਕੇ ਪਾਸੇ ਪਾਸੇ ਵਿਹਲਾ ਹੋ ਜਾਂਦਾ ਹੈ। ਉਹ ਕਮਾਲ ਕਮਾਲ ਦੀ ਚੀਜ਼ ਹੈ, ਬਹੁਤ ਵੱਡੀ ਦੇਣ ਹੈ ਤੁਹਾਡੀ ਇਹ।
ਕਿਆ ਬਾਤ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।